26 ਜੂਨ ਨੂੰ ਜਿਹੜਾ ਵਾ ਇਹਨਾਂ ਦਾ ਐਕਸੀਡੈਂਟ ਹੁੰਦਾ ਵਾ ਇਹਨਾਂ ਦੇ ਹਸਬੈਂਡ ਦਾ, ਜੌਬ ਤੋਂ ਬਾਅਦ ਜਦੋਂ ਘਰ ਵਾਪਸ ਆ ਰਹੇ ਸੀਗੇ ਕਿ ਇੱਕ ਪਸ਼ੂ ਜਿਹੜਾ ਵਾ ਸੜਕ ਦੇ ਉੱਪਰ ਜਦੋਂ ਘੁੰਮ ਰਿਹਾ ਸੀਗਾ ਤੇ ਉਹਦੇ ਨਾਲ ਜਿਹੜਾ ਐਕਸੀਡੈਂਟ ਹੋ ਕੇ ਮੌਤ ਹੋਈ ਹੈ। ਕੀ ਮੈਂ ਕਹਿਣਾ ਚਾਹਾਂਗਾ ਭਗਵੰਤ ਮਾਨ ਨੂੰ ਕਿ ਪੰਜਾਬ ਦੀ ਜਨਤਾ ਇਸ ਕਰਕੇ ਤੁਹਾਨੂੰ ਕਾਉਸੈਸ ਭਰ ਰਹੀ ਹੈ, ਕਰੋੜਾਂ ਰੁਪਈਆ ਭਰ ਰਹੀ ਹੈ ਕਿ ਸਾਡੀ ਜਿਹੜੀ ਸਿਕਿਉਰਿਟੀ ਜਿਹੜੀ ਆ ਪੰਜਾਬ ਦੀ ਜਨਤਾ ਦੀ, ਉਹ ਕਿੱਥੇ ਹੈ? ਤੇ ਮੈਂ ਕਹਾਂਗਾ ਇੱਥੇ ਭਗਵੰਤ ਮਾਨ ਨੇ ਬਹੁਤ ਵੱਡਾ ਧੋਖਾ ਕੀਤਾ ਵਾ ਲੋਕਾਂ ਦੇ ਨਾਲ, ਸਾਡੇ ਨਾਲ ਧੋਖਾ ਕੀਤਾ। ਅਸੀਂ ਪਸ਼ੂ ਪ੍ਰੇਮੀ ਆ, ਰਾਸ਼ਟਰ ਗੋ ਰਕਸ਼ਾ ਮਹਾਸੰਘ ਵੀ ਪੂਰੇ ਭਾਰਤ 'ਚ ਚਲਾਉਂਦੇ ਆ, ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਵੀ ਪੂਰੇ ਭਾਰਤ 'ਚ ਚਲਾ ਰਹੇ ਆ। ਸਾਰੇ ਪਸ਼ੂ ਪ੍ਰੇਮੀਆਂ ਨੇ ਸਾਡੇ ਕਹਿਣ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ, ਲੇਕਿਨ ਮੈਂ ਕਹਾਂਗਾ ਮੇਰੀ ਗਲਤੀ ਸੀ ਵੀ ਅਸੀਂ ਆਪਣੇ ਫਾਲੋਅਰਸ ਨੂੰ ਜਾਂ ਸਾਰੇ ਲੋਕਾਂ ਨੂੰ ਅਪੀਲ ਕੀਤੀ, ਲੋਕ ਅਸੀਂ ਵਿਸ਼ਵਾਸ ਸੋਚਿਆ ਸੀ ਵੀ ਇਹ ਕੁਝ ਨਵਾਂ ਕਰਕੇ ਦਿਖਾਣਗੇ, ਲੇਕਿਨ ਅੱਜ ਵੀ ਸਾਡੇ ਗਊ ਮਾਤਾ ਦੀ ਜਿਹੜੀ ਹਾਲਤ ਹੈ ਤੁਸੀਂ ਦੇਖ ਸਕਦੇ ਹੋ, ਉਹੀ ਆ ਸੜਕਾਂ ਦੇ ਉੱਪਰ ਕੂੜਾ।
ਤੇ ਜਦੋਂ ਦਾ ਐਕਸੀਡੈਂਟ ਹੋਇਆ, ਸਰਕਾਰ ਵੱਲੋਂ ਕਿਸੇ ਤਰ੍ਹਾਂ ਕੋਈ ਪਰਿਵਾਰ ਨੂੰ ਮੁਆਵਜ਼ਾ ਜਾਂ ਕਿਸੇ ਦੀ ਇੱਕ ਤਰ੍ਹਾਂ ਦੀ ਕੋਈ ਮਾਲੀ ਸਹਾਇਤਾ ਦਿੱਤੀ ਗਈ ਹੈ?
ਨਹੀਂ ਸਰ, ਜਦੋਂ 2 ਤਰੀਕ ਨੂੰ ਡੈਥ ਹੁੰਦੀ ਹੈ ਤੇ 11 ਤਰੀਕ ਨੂੰ ਡੀਸੀ ਨੂੰ ਜਿਹੜਾ ਮੰਗ ਪੱਤਰ ਇੱਕ ਦਿੱਤਾ ਜਾਂਦਾ ਵਾ ਭੈਣ ਵੱਲੋਂ, ਉਹਨਾਂ ਦੇ ਬ੍ਰਦਰ ਵੀ ਮੇਰੇ ਨਾਲ ਬੈਠੇ ਨੇ ਤੇ ਇਹਨਾਂ ਦੇ ਇੱਕ ਛੋਟੀ ਗੁੜੀਆ 1 ਸਾਲ ਦੀ ਹੈ ਤੇ ਇੱਕ 7 ਸਾਲ ਦਾ ਬੇਟਾ ਵਾ। ਉਹਨਾਂ ਦੇ ਫਿਊਚਰ ਵਾਸਤੇ ਕੀ ਕਰ ਰਹੀ ਹੈ ਗਵਰਨਮੈਂਟ? 11 ਜੁਲਾਈ ਤੋਂ ਲੈ ਕੇ, ਸੌਰੀ, ਹੁਣ ਤੱਕ ਕਿੰਨੇ ਦਿਨ ਬੀਤ ਚੁੱਕੇ ਆ? ਤਕਰੀਬਨ 2 ਮਹੀਨੇ ਹੋ ਗਏ ਆ। ਇੱਕ ਵੀ ਸਿੰਗਲ ਕਾਲ ਇਹਨਾਂ ਦੇ ਪਰਿਵਾਰ ਨੂੰ ਨਾ ਤੇ ਕੋਈ ਮੰਤਰੀ ਮਿਲਣ ਆਇਆ ਜਾਂ ਫਿਰ ਨਾ ਕੋਈ ਇਹੀ ਕੋਈ ਹੋਰ ਪ੍ਰੋਗਰਾਮ ਹੋਏ, ਕੋਈ ਛੋਟਾ ਮੋਟਾ ਵੀ ਪ੍ਰੋਗਰਾਮ ਹੋਏ, ਕਿਸੇ ਦਾ ਗ੍ਰਹਿ ਪ੍ਰਵੇਸ਼ ਹੋਏ, ਉਹਦੇ ਝੱਟ ਜਿਹੜਾ ਵਾ ਰਿਬਨ ਕੱਟਣ ਵਾਸਤੇ ਪਹੁੰਚ ਜਾਂਦੇ ਨੇ ਮੰਤਰੀ। ਮੈਂ ਕਹਾਂਗਾ ਆਪਣੀ ਪੋਲਿਟਿਕਸ ਤੁਸੀਂ ਇਹ ਆਮ ਜਨਤਾ ਵਾਸਤੇ ਤੁਸੀਂ ਇਹ ਪਾਰਟੀ ਬਣਾਈ ਸੀ, ਅੱਜ ਆਮ ਲੋਕਾਂ ਦਾ ਹਾਲ ਕੀ ਹੈ ਵੀ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਣਾ ਪੈ ਰਿਹਾ ਮੇਰੇ ਨਾਲ।
ਗਾਂ ਅੱਗੇ ਆਉਣ ਦੇ ਨਾਲ, ਮੋਟਰਸਾਈਕਲ ਦੇ ਅੱਗੇ ਆਉਣ ਦੇ ਨਾਲ ਉਹਨਾਂ ਦਾ ਹਾਦਸਾ ਹੋਇਆ ਸੀ ਤੇ ਪੁਲਿਸ ਦੇ ਅਧਿਕਾਰੀ ਹੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਸੀਗੇ।
ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਬੱਚੇ ਦੇ ਸਕੂਲ ਦਾ ਖਰਚਾ ਜਾਂ ਇੱਕ ਛੋਟੀ ਬੇਬੀ ਹੈ, ਉਹਦਾ ਦੁੱਧ ਦਾ, ਹੋਰ ਇੰਨੇ ਖਰਚੇ ਹੁੰਦੇ ਨੇ। ਸਰਕਾਰ ਨੂੰ ਬਿਲਕੁਲ ਵੀ ਤਰਸ ਨਹੀਂ ਆਇਆ ਇੱਕ ਮਾਂ 'ਤੇ ਜਾਂ ਉਹਨਾਂ ਬੱਚਿਆਂ 'ਤੇ ਤਰਸ ਨਹੀਂ ਆਇਆ ਕਿ ਉਹ ਆਪਣਾ ਗੁਜ਼ਾਰਾ ਕਿੱਦਾਂ ਕਰ ਰਹੇ ਹੋਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀਆਂ, ਜਿੱਥੇ ਕਿ ਡਾਕਟਰ ਰੋਹਨ ਮਹਿਰਾ ਜਿਨ੍ਹਾਂ ਵੱਲੋਂ ਕੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਖਿਲਾਫ ਅਤੇ ਉਸ ਨੌਜਵਾਨ ਨੂੰ ਇਨਸਾਫ ਦਿਵਾਉਣ ਵਾਸਤੇ ਜਿਸ ਨੌਜਵਾਨ ਦਾ ਐਕਸੀਡੈਂਟ ਹੋ ਗਿਆ ਇੱਕ ਗਾਉਂ ਦੇ ਕਾਰਨ। ਤੇ ਗੱਲਬਾਤ ਵੀ ਕਰਾਂਗੇ, ਡਾਕਟਰ ਰੋਹਨ ਮਹਿਰਾ ਨਾਲ ਨੇ। ਡਾਕਟਰ ਸਾਹਿਬ, ਤੁਸੀਂ ਅਕਸਰ ਗਾਉਂ ਦੇ ਉੱਤੇ ਹਮੇਸ਼ਾ ਲੋਕਾਂ ਨੂੰ ਜਾਗਰੂਕ ਕਰਦੇ ਹੋ, ਲੋਕਾਂ ਨੂੰ ਇਨਸਾਫ ਦਿਵਾਉਂਦੇ ਹੋ। ਅੱਜ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਭੁੱਖ ਹੜਤਾਲ ਵੀ ਰੱਖੀ ਗਈ ਤੁਹਾਡੇ ਵੱਲੋਂ। ਕੀ ਕਹਿਣਾ ਚਾਹੋਗੇ, ਕਿੰਨੇ ਸਮੇਂ ਦੀ ਇਹ ਭੁੱਖ ਹੜਤਾਲ ਹੈ?
ਦੇਖੋ ਸਰ, ਅਸੀਂ ਪੰਜਾਬ ਸਰਕਾਰ ਨੂੰ ਕਾਉ ਸੈਸ ਦੇ ਮੁੱਦੇ ਤੇ ਜਗਾਉਂਦੇ ਸਾਨੂੰ ਕਾਫੀ ਜਿਹੜੇ ਸਾਲ ਹੋ ਗਏ ਨੇ, ਲੇਕਿਨ ਪੁਰਾਣੀਆਂ ਸਰਕਾਰਾਂ ਦੇ ਵਾਂਗ ਆਮ ਆਦਮੀ ਪਾਰਟੀ ਨੇ ਵੀ ਹਾਲੇ ਤੱਕ ਕਾਉ ਸੈਸ ਦੇ ਉੱਪਰ ਇੱਕ ਵੀ ਬਿਆਨ ਨਹੀਂ ਦਿੱਤਾ। ਨਾ ਹੀ ਜਿਹੜਾ ਕਾਉ ਸੈਸ ਹੈ, ਪੰਜਾਬ ਦੀ ਜਨਤਾ ਦੇ ਕੋਲੋਂ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਵੱਖ-ਵੱਖ ਚੀਜ਼ਾਂ ਤੇ ਜਿਹੜਾ ਇਕੱਠਾ ਕੀਤਾ ਜਾ ਰਿਹਾ ਵਾ, ਅਜੇ ਤੱਕ ਜਿਹੜਾ ਵਾ ਉਹਨਾਂ ਦਾ ਕੋਈ ਵੀ ਨਾ ਤੇ ਜਾਰੀ ਕੀਤਾ ਗਿਆ ਵਾ, ਨਾ ਹੀ ਵੱਖ-ਵੱਖ ਜਿਹੜੀਆਂ 550 ਗਊਸ਼ਾਲਾ ਜਿਹੜੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵਾ ਖੋਲ੍ਹੀਆਂ ਜਾਣੀਆਂ ਸੀ, ਇੱਕ ਵੀ ਗਊਸ਼ਾਲਾ ਜਿਹੜੀ ਨਹੀਂ ਖੋਲ੍ਹੀ ਗਈ ਪੰਜਾਬ ਸਰਕਾਰ ਵੱਲੋਂ। ਅੱਜ ਦਾ ਜਿਹੜਾ ਸਾਡਾ ਮੁੱਦਾ ਵਾ, ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਸੜਕਾਂ 'ਤੇ ਗਊਆਂ ਘੁੰਮ ਰਹੀਆਂ ਨੇ, ਉਹਨਾਂ ਨੂੰ ਅਸੀਂ ਸ਼ੈਲਟਰ ਕਰਵਾਉਣ ਵਾਸਤੇ ਬਹੁਤ ਵਾਰ ਜਿਹੜਾ ਵਾ ਮੰਗ ਕਰ ਚੁੱਕੇ ਹਾਂ ਕਿ ਬਹੁਤ ਸਾਰੇ ਹਾਦਸੇ ਅੰਮ੍ਰਿਤਸਰ ਦੇ ਵਿੱਚ ਹੋ ਰਹੇ ਨੇ, ਖਾਸ ਕਰਕੇ ਦੁਰਗਿਆਣਾ ਮੰਦਿਰ ਦੇ ਕੋਲ ਲੋਹਗੜ੍ਹ ਚੌਂਕ ਜਿਹੜਾ ਵਾ ਉਹ ਹੱਬ ਬਣ ਚੁੱਕਾ ਵਾ। ਤੇ ਇੱਕ ਮੈਂ ਤੁਹਾਨੂੰ ਚੀਜ਼ ਦੱਸਣਾ ਚਾਹਾਂਗਾ ਕਿ ਅੱਜ ਮੇਰੇ ਨਾਲ ਇੱਕ ਭੈਣ ਬੈਠੀ ਹੈ, ਸਾਰਾ ਉਹਨਾਂ ਦਾ ਪਰਿਵਾਰ ਬੈਠਾ ਵਾ। ਆਪਣਾ 26 ਜੂਨ ਨੂੰ ਜਿਹੜਾ ਵਾ ਇਹਨਾਂ ਦਾ ਐਕਸੀਡੈਂਟ ਹੁੰਦਾ ਵਾ, ਇਹਨਾਂ ਦੇ ਹਸਬੈਂਡ ਦਾ, ਜੌਬ ਤੋਂ ਬਾਅਦ ਜਦੋਂ ਘਰ ਵਾਪਸ ਆ ਰਹੇ ਸੀਗੇ ਤੇ ਉਹਦੇ ਨਾਲ ਨਾਲ ਉਹਨਾਂ ਨੂੰ ਜਦੋਂ ਹਸਪੀਟਲ ਐਮਰਜੈਂਸੀ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਤੇ ਇਲਾਜ ਦੌਰਾਨ 2 ਜੁਲਾਈ ਨੂੰ ਉਹਨਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ। ਤੇ ਪੁਲਿਸ ਨੇ FIR ਦੇ ਵਿੱਚ ਜਦੋਂ ਕੈਮਰੇ ਵਗੈਰਾ ਚੈੱਕ ਕੀਤੇ ਤੇ ਪਤਾ ਲੱਗਾ ਕਿ ਇੱਕ ਪਸ਼ੂ ਜਿਹੜਾ ਵਾ ਸੜਕ ਦੇ ਉੱਪਰ ਜਦੋਂ ਘੁੰਮ ਰਿਹਾ ਸੀਗਾ ਤੇ ਉਹਦੇ ਨਾਲ ਜਿਹੜਾ ਐਕਸੀਡੈਂਟ ਹੋ ਕੇ ਮੌਤ ਹੋਈ ਹੈ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਅਸੀਂ ਦੇਖਿਆ ਵੀ ਹਮੇਸ਼ਾ ਅਸੀਂ ਗਾਉ ਨੂੰ ਗਊ ਮਾਤਾ ਕਿਹਾ ਜਾਂਦਾ ਵਾ, ਪਰ ਜਿੰਨੇ ਚਿਰ ਉਹ ਦੁੱਧ ਦਿੰਦੀ ਆ, ਜਿੰਨੇ ਚਿਰ ਉਹ ਦੁੱਧ ਦੇ ਕੇ ਜਿਹੜੀ ਆ ਲੋਕਾਂ ਦੀ ਪਾਲਣ ਪੋਸ਼ਣ ਕਰਦੀ ਆ, ਉਹਨਾਂ 'ਚ ਗਊ ਮਾਤਾ ਵਾ। ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀ ਆ, ਉਸ ਨੂੰ ਜਿਹੜਾ ਵਾ ਸੜਕਾਂ ਤੇ ਅਵਾਰਾ ਛੱਡ ਦਿੱਤਾ ਜਾਂਦਾ ਵਾ। ਇਹ ਕਿੰਨਾ ਕੁ ਜਾਇਜ਼ ਹੈ ਇਹ?
ਦੇਖੋ ਸਰ, ਮੈਂ ਕਹਾਂਗਾ ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਨਹੀਂ ਹੈਗੀ ਕਿ ਜਿਹੜਾ ਜੀ ਤੁਹਾਨੂੰ ਤੁਹਾਡੇ ਪਰਿਵਾਰ ਦਾ ਜਿਹੜਾ ਪੇਟ ਪਾਲ ਰਿਹਾ ਵਾ ਤੇ ਤੁਸੀਂ ਉਹਦੇ ਨਾਲ ਇੰਨਾ ਜ਼ਿਆਦਾ ਇਸ ਤਰੀਕੇ ਦਾ ਵਤੀਰਾ ਜਿਸ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ? ਤੇ ਅਸੀਂ ਜਿੰਨੇ ਇਲੀਗਲ ਡੇਅਰੀ ਵਾਲੇ, ਇਹ ਜਿਹੜੇ ਹੈਗੇ ਆ ਇਲੀਗਲ ਡੇਅਰੀ ਵਾਲੇ ਨੇ, ਅੰਮ੍ਰਿਤਸਰ ਦੇ ਵਿੱਚੋਂ ਸਾਰੀਆਂ ਜਿਹੜੀਆਂ ਡੇਅਰੀਆਂ ਬਾਹਰ ਕੱਢ ਦਿੱਤੀਆਂ ਗਈਆਂ ਸੀਗੀਆਂ ਕੁਝ ਸਾਲ ਪਹਿਲਾਂ, ਲੇਕਿਨ ਹੁਣ ਜਿਹੜੇ ਡੇਅਰੀ ਵਾਲੇ ਰਹਿ ਗਏ ਆ ਉਹ ਕਾਰਪੋਰੇਸ਼ਨ ਦੀ ਸ਼ਹਿ ਦੇ ਜਿਹੜੇ ਅੰਦਰ ਬੈਠੇ ਹੋਏ ਨੇ, ਜਿਹੜੇ ਆਪਣੀਆਂ ਗਊਆਂ ਨੂੰ ਛੱਡ ਦਿੰਦੇ ਨੇ ਕੂੜਾ ਖਾਣ ਵਾਸਤੇ ਤੇ ਦੁੱਧ ਲੈਣ ਵਾਸਤੇ ਉਹਨਾਂ ਨੂੰ ਦੁਬਾਰਾ ਅੰਦਰ ਕੀਤਾ ਜਾਂਦਾ, ਜੋ ਹਾਦਸੇ ਦਾ ਕਾਰਨ ਬਣਦੇ ਨੇ। ਤਾਜ਼ੀ ਮਿਸਾਲ ਤੁਹਾਡੇ ਨਾਲ ਪਰਿਵਾਰ ਬੈਠਾ ਵਾ। ਕੀ ਮੈਂ ਕਹਿਣਾ ਚਾਹਾਂਗਾ ਭਗਵੰਤ ਮਾਨ ਨੂੰ ਕਿ ਪੰਜਾਬ ਦੀ ਜਨਤਾ ਇਸ ਕਰਕੇ ਤੁਹਾਨੂੰ ਕਾਉ ਸੈਸ ਭਰ ਰਹੀ ਹੈ, ਕਰੋੜਾਂ ਰੁਪਈਆ ਭਰ ਰਹੀ ਹੈ ਕਿ ਸਾਡੀ ਜਿਹੜੀ ਸਿਕਿਉਰਿਟੀ ਜਿਹੜੀ ਆ ਪੰਜਾਬ ਦੀ ਜਨਤਾ ਦੀ ਉਹ ਕਿੱਥੇ ਹੈ? ਤੋ ਹਰ ਇਨਸਾਨ ਜਿਹੜਾ ਵਾ ਡਰਦਾ ਵਾ ਵੀ ਜਦੋਂ ਘਰੋਂ ਬਾਹਰ ਨਿਕਲੇਗਾ ਜਾਂ ਰਾਤੀ ਵਾਪਸ ਘਰ ਆ ਪਾਏਗਾ ਕਿ ਨਹੀਂ ਆ ਪਾਏਗਾ, ਕਿਉਂਕਿ ਜਦੋਂ ਕਾਲੇ ਰੰਗ ਦੀ ਕੋਈ ਵੀ ਗਊ ਅੱਗੇ ਆਉਂਦੀ ਹੈ, ਲਾਈਟਸ ਭਾਵੇਂ ਜਗਦੀ ਹੋਣ ਤਾਂ ਵੀ ਕਈ ਵਾਰੀ ਨਾਰਮਲ ਸਪੀਡ ਤੇ ਵੀ ਨਜ਼ਰ ਨਹੀਂ ਆਉਂਦੀ, ਜੋ ਕਿ ਹਾਦਸੇ ਦਾ ਕਾਰਨ ਬਣਦੀਆਂ ਨੇ। ਤੇ ਮੈਂ ਕਹਾਂਗਾ ਇੱਥੇ ਭਗਵੰਤ ਮਾਨ ਨੇ ਬਹੁਤ ਵੱਡਾ ਧੋਖਾ ਕੀਤਾ ਵਾ ਲੋਕਾਂ ਦੇ ਨਾਲ, ਸਾਡੇ ਨਾਲ ਧੋਖਾ ਕੀਤਾ। ਅਸੀਂ ਪਸ਼ੂ ਪ੍ਰੇਮੀ ਆ, ਰਾਸ਼ਟਰ ਗੋ ਰਕਸ਼ਾ ਮਹਾਸੰਘ ਵੀ ਪੂਰੇ ਭਾਰਤ 'ਚ ਚਲਾਉਂਦੇ ਆ, ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਵੀ ਪੂਰੇ ਭਾਰਤ 'ਚ ਚਲਾ ਰਹੇ ਆ। ਸਾਰੇ ਪਸ਼ੂ ਪ੍ਰੇਮੀਆਂ ਨੇ ਸਾਡੇ ਕਹਿਣ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ, ਲੇਕਿਨ ਮੈਂ ਕਹਾਂਗਾ ਮੇਰੀ ਗਲਤੀ ਸੀ ਵੀ ਅਸੀਂ ਆਪਣੇ ਫਾਲੋਅਰਸ ਨੂੰ ਜਾਂ ਸਾਰੇ ਲੋਕਾਂ ਨੂੰ ਅਪੀਲ ਕੀਤੀ, ਲੋਕ ਅਸੀਂ ਵਿਸ਼ਵਾਸ ਸੋਚਿਆ ਸੀ ਵੀ ਇਹ ਕੁਝ ਨਵਾਂ ਕਰਕੇ ਦਿਖਾਣਗੇ, ਲੇਕਿਨ ਅੱਜ ਵੀ ਸਾਡੇ ਗਊ ਮਾਤਾ ਦੀ ਜਿਹੜੀ ਹਾਲਤ ਹੈ, ਤੁਸੀਂ ਦੇਖ ਸਕਦੇ ਹੋ, ਉਹੀ ਹੈ, ਸੜਕਾਂ ਦੇ ਉੱਪਰ ਕੂੜਾ ਖਾ ਰਹੀ ਹੈ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਪਰਿਵਾਰ ਦੇ ਬੜੇ ਮਾੜੇ ਹਾਲਾਤ ਨੇ। ਪਰਿਵਾਰ ਵਿੱਚ ਕੌਣ ਕੌਣ ਹੈ, ਕਿੰਨੇ ਜੀ ਪਰਿਵਾਰ ਦੇ ਪਿੱਛੇ ਰਹਿ ਗਏ ਨੇ? ਘਰ 'ਚ ਇਕੱਲੇ ਸੀ ਕਮਾਉਣ ਵਾਲੇ, ਤੇ ਜਦੋਂ ਦਾ ਐਕਸੀਡੈਂਟ ਹੋਇਆ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਪਰਿਵਾਰ ਨੂੰ ਮੁਆਵਜ਼ਾ ਜਾਂ ਕਿਸੇ ਦੀ ਤਰ੍ਹਾਂ ਦੀ ਕੋਈ ਮਾਲੀ ਸਹਾਇਤਾ ਦਿੱਤੀ ਗਈ ਹੈ?
ਨਹੀਂ ਸਰ, ਜਦੋਂ 2 ਤਰੀਕ ਨੂੰ ਡੈਥ ਹੁੰਦੀ ਹੈ ਤੇ 11 ਤਰੀਕ ਨੂੰ ਡੀਸੀ ਨੂੰ ਜਿਹੜਾ ਮੰਗ ਪੱਤਰ ਇੱਕ ਦਿੱਤਾ ਜਾਂਦਾ ਵਾ ਭੈਣ ਵੱਲੋਂ, ਉਹਨਾਂ ਦੇ ਬ੍ਰਦਰ ਵੀ ਮੇਰੇ ਨਾਲ ਬੈਠੇ ਨੇ, ਤੇ ਇਹਨਾਂ ਦੇ ਇੱਕ ਛੋਟੀ ਗੁੜੀਆ 1 ਸਾਲ ਦੀ ਹੈ ਤੇ ਇੱਕ 7 ਸਾਲ ਦਾ ਬੇਟਾ ਵਾ। ਉਹਨਾਂ ਦੇ ਫਿਊਚਰ ਵਾਸਤੇ ਕੀ ਕਰ ਰਹੀ ਹੈ ਗਵਰਨਮੈਂਟ? ਹੁਣ ਤੁਸੀਂ ਦੇਖ ਲਓ, 2 ਜੁਲਾਈ ਤੋਂ ਲੈ ਕੇ ਆਪਣਾ 7 11 ਜੁਲਾਈ ਤੋਂ ਲੈ ਕੇ, ਸੌਰੀ, ਹੁਣ ਤੱਕ ਕਿੰਨੇ ਦਿਨ ਬੀਤ ਚੁੱਕੇ ਆ? ਤਕਰੀਬਨ 2 ਮਹੀਨੇ ਹੋ ਗਏ ਆ। ਇੱਕ ਵੀ ਸਿੰਗਲ ਕਾਲ ਇਹਨਾਂ ਦੇ ਪਰਿਵਾਰ ਨੂੰ, ਨਾ ਤੇ ਕੋਈ ਮੰਤਰੀ ਮਿਲਣ ਆਇਆ ਜਾਂ ਫਿਰ ਨਾ ਕੋਈ ਇਹੀ ਕੋਈ ਹੋਰ ਪ੍ਰੋਗਰਾਮ ਹੋਏ, ਕੋਈ ਛੋਟਾ ਮੋਟਾ ਵੀ ਪ੍ਰੋਗਰਾਮ ਹੋਏ, ਕਿਸੇ ਦਾ ਗ੍ਰਹਿ ਪ੍ਰਵੇਸ਼ ਹੋਏ, ਉਹਦੇ ਝੱਟ ਜਿਹੜਾ ਵਾ ਰਿਬਨ ਕੱਟਣ ਵਾਸਤੇ ਪਹੁੰਚ ਜਾਂਦੇ ਨੇ ਮੰਤਰੀ। ਮੈਂ ਕਹਾਂਗਾ ਆਪਣੀ ਪੋਲਿਟਿਕਸ ਤੁਸੀਂ ਇਹ ਆਮ ਜਨਤਾ ਵਾਸਤੇ ਤੁਸੀਂ ਇਹ ਪਾਰਟੀ ਬਣਾਈ ਸੀ, ਅੱਜ ਆਮ ਲੋਕਾਂ ਦਾ ਹਾਲ ਕੀ ਹੈ ਵੀ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਣਾ ਪੈ ਰਿਹਾ ਮੇਰੇ ਨਾਲ, ਤੇ ਆਪਣਾ ਇਨਸਾਫ ਲੈ ਕੇ ਇਨਸਾਫ ਵਾਸਤੇ ਜਿਹੜਾ ਦਰ ਦਰ ਭਟਕਣਾ ਪੈ ਰਿਹਾ। ਬਹੁਤ ਹੀ ਸ਼ਰਮਸਾਰ ਗੱਲ ਹੈ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਲੋਹਗੜ੍ਹ ਵਿੱਚ ਅਸੀਂ ਦੇਖਿਆ ਬੜੀ ਵੱਡੀ ਜਿਹੜੀ ਕਿ ਗਊਸ਼ਾਲਾ ਹੈਗੀ ਆ, ਬੜੇ ਲੋਕ ਉੱਥੇ ਜਾ ਕੇ ਦਾਨ ਪੁੰਨ ਵੀ ਕਰਦੇ ਨੇ। ਅਸੀਂ ਦੇਖਿਆ ਉੱਥੇ ਜਾ ਕੇ ਜਿਹੜੇ ਹਰੇ ਪੱਠੇ ਤੱਕ ਪਾਏ ਜਾਂਦੇ ਨੇ, ਪਰ ਉਹਨਾਂ ਗਾਵਾਂ ਨੂੰ ਪਾਏ ਜਾਂਦੇ ਜਿਹੜੇ ਗਾਵਾਂ ਦੁੱਧ ਦਿੰਦੀਆਂ ਨੇ। ਅਸੀਂ ਦੇਖਿਆ ਵੀ ਜਿਹੜੀਆਂ ਗਾਵਾਂ ਨਹੀਂ ਦੁੱਧ ਦਿੰਦੀਆਂ, ਉਹ ਬਾਹਰ ਅਵਾਰਾ ਹੁੰਦੀਆਂ ਨੇ, ਉਹ ਉੱਥੇ ਲਿਫਾਫੇ ਵਗੈਰਾ ਜਾਂ ਗੰਦਗੀ ਖਾਣ ਨੂੰ ਮਜਬੂਰ ਹੋ ਜਾਂਦੀਆਂ ਨੇ। ਇਹ ਕਿੰਨਾ ਕੁ ਜਾਇਜ਼ ਹੈ ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਉੱਥੇ ਜਾ ਕੇ ਜਿਹੜੀਆਂ ਗਾਵਾਂ ਅੰਦਰ ਹੁੰਦੀਆਂ ਨੇ ਉਹਨਾਂ ਨੂੰ ਪੱਠੇ ਵਗੈਰਾ ਪਾਉਂਦੇ ਨੇ?
ਦੇਖੋ, ਸਭ ਤੋਂ ਪਹਿਲਾਂ ਮੈਂ ਕਹਾਂਗਾ ਵੀ ਇੱਕ ਅਸੀਂ ਪੰਡਤ ਜਦੋਂ ਕੋਈ ਉਪਾਅ ਦੱਸ ਦਿੰਦਾ, ਬੁੱਧਵਾਰ ਦੇ ਬੁੱਧਵਾਰ ਅਸੀਂ ਦੇਖੀਏ ਤੇ ਸਾਰਾ ਜਿਹੜਾ ਗਊਸ਼ਾਲਾ ਪੂਰੀ ਭਰੀ ਹੁੰਦੀ ਹੈ। ਮੈਂ ਆਮ ਜਨਤਾ ਨੂੰ ਅਪੀਲ ਕਰਾਂਗਾ, ਜਿਹੜੀਆਂ ਸੜਕਾਂ ਦੇ ਗਊਆਂ ਨੂੰ ਉਹਨਾਂ ਨੂੰ ਅਸਲੀ ਚੀਜ਼ ਕਿਸ ਚੀਜ਼ ਦੀ ਲੋੜ ਹੈ? ਉਹਨਾਂ ਨੂੰ ਸ਼ੈਲਟਰ ਦੀ ਲੋੜ ਹੈ। ਅਸਲੀ ਪੁੰਨ ਇਹ ਹੈ ਕਿ ਤੁਸੀਂ ਸਰਕਾਰ ਨੂੰ ਪ੍ਰੈਸ਼ਰ ਬਣਾ ਕੇ ਉਹ ਗਊਆਂ ਨੂੰ ਸ਼ੈਲਟਰ ਕਰਾਈਏ, ਅਸੀਂ ਉਹਨਾਂ ਨੂੰ ਪੱਠੇ ਜਿਹੜੇ ਹੈਗੇ ਆ ਪੰਡਤਾਂ ਦੇ ਕਹਿਣ ਤੇ ਨਾ ਪਾਈਏ, ਆਪਣੀ ਮਰਜ਼ੀ ਨਾਲ ਜਿੱਥੇ ਅਸੀਂ ਕੋਈ ਭੁੱਖਾ ਜੀਅ ਦੇਖਦੇ ਆ ਉਹਨਾਂ ਨੂੰ ਅਸੀਂ ਪੱਠੇ ਪਾਈਏ, ਪਾਣੀ ਪਾਈਏ, ਕੋਈ ਜ਼ਖਮੀ ਦੇਖਦੇ ਆ ਉਹਦਾ ਅਸੀਂ ਕਿਸੇ ਤਰੀਕੇ ਨਾਲ ਮਦਦ ਕਰੀਏ, ਨਾ ਕਿ ਅਸੀਂ ਇਨਸਾਨ ਅੱਜ ਕੱਲ੍ਹ ਇੰਨਾ ਸਵਾਰਥੀ ਹੋ ਚੁੱਕਾ ਵਾ, ਹਰ ਚੀਜ਼ ਅਸੀਂ ਆਪਣੇ ਸੈਲਫ ਲਈ ਕਰ ਰਹੇ ਹਾਂ, ਅਸੀਂ ਕਿਸੇ ਲਈ ਕੁਝ ਨਹੀਂ ਕਰ ਰਹੇ। ਅਸੀਂ ਪੱਠੇ ਪਾ ਰਹੇ ਹਾਂ ਕਿ ਸਾਨੂੰ ਪੁੰਨ ਲੱਗੇਗਾ, ਨਾ ਇਸ ਵਾਸਤੇ ਨਹੀਂ ਪਾ ਰਹੇ ਕਿ ਹਾਂ ਵੀ ਉਹਨੂੰ ਕਿਸੇ ਨੂੰ ਭੁੱਖੇ ਨੂੰ ਜੀਵ ਨੂੰ ਭੁੱਖ ਲੱਗੀ ਆ ਜਾਂ ਸੜਕ ਤੇ ਕੋਈ ਗਊ ਜ਼ਖਮੀ ਆ। ਹੁਣ ਕੋਈ ਗਊ ਜ਼ਖਮੀ ਹੋਏਗੀ ਤੇ ਮੈਂ ਕਹਾਂਗਾ 100 ਦੇ ਵਿੱਚੋਂ ਸਿਰਫ 10 ਬੰਦੇ ਰੁਕਣਗੇ, 90 ਲੋਕੀ ਨਿਕਲ ਜਾਣਗੇ।
ਡਾਕਟਰ ਸਾਹਿਬ, ਇਹ ਕਿੰਨਾ ਕੁ ਪੁੰਨ ਹੈ? ਅਸੀਂ ਦੇਖਿਆ ਵੀ ਇਹ ਗਾਵਾਂ ਜਿਹੜੀਆਂ ਪੱਠੇ ਜਦੋਂ ਲੋਕ ਪਾਉਂਦੇ ਨੇ, ਅਸੀਂ ਦੇਖਿਆ ਉਹਨਾਂ ਦੀ ਖੁਰਲੀ ਜਿਹੜੀ ਭਰੀ ਹੋਈ ਹੁੰਦੀ ਆ, ਉਹ ਗਾਂ ਜਿਹੜਾ ਸਿਰ ਮਾਰ ਦਿੰਦੀ ਆ, ਪੱਠੇ ਖਾਣ ਤੋਂ ਇਨਕਾਰ ਕਰ ਦਿੰਦੀ ਆ। ਪਰ ਉਸ ਗਾਂ ਨੂੰ ਬਹੁਤ ਲੋੜ ਹੁੰਦੀ ਪੱਠਿਆਂ ਦੀ। ਜਿਹੜੀ ਗਾਂ ਅਵਾਰਾ ਹੁੰਦੀ ਆ, ਜਿਹੜੀ ਉੱਥੇ ਵਗੈਰਾ ਗੰਦਗੀ ਖਾਂਦੀ ਆ ਜਾਂ ਲਿਫਾਫੇ ਖਾਂਦੀ ਆ, ਦੋਵਾਂ ਵਿੱਚ ਕੀ ਲੱਗਦਾ ਵੀ ਕਿਹਨੂੰ ਪੱਠੇ ਦੀ ਜ਼ਿਆਦਾ ਜ਼ਰੂਰਤ ਹੈਗੀ ਆ?
ਦੇਖੋ ਸਰ, ਜਿਹੜੀਆਂ ਸੜਕ ਤੇ ਗਊਆਂ ਨੇ, ਅਸੀਂ ਤੇ ਖੁਦ ਜਦੋਂ ਵੀ ਦੇਖ ਲਈਏ ਕਿਸੇ ਨੂੰ, ਹੁਣ ਗੰਦ ਹੀ ਇੰਨਾ ਪੈ ਚੁੱਕਾ ਹੋਇਆ ਕਿ ਰੋਹਨ ਜਾਂ ਉਹਨਾਂ ਦੀ ਟੀਮ ਜਾਂ ਭਾਜੀ ਹੋ ਗਏ, ਹੋਰ ਜਿੰਨੇ ਸਾਥੀ ਬੈਠੇ ਨੇ, ਸਾਡੀ ਵਾਸਟ ਟੀਮ ਹੈਗੀ ਆ, ਲੇਕਿਨ ਅਸੀਂ ਉਨੀ ਦੇਰ ਤੱਕ ਕੁਝ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਹਾਂ ਵੀ ਅਸੀਂ ਕੋਈ ਵੀ ਗਊ ਮਾਤਾ ਜਿਹੜਾ ਕੂੜਾ ਨਾ ਖਾਏ। ਅਸੀਂ ਸਵੇਰੇ ਨੰਦੀਗਣ ਜੀ ਨੂੰ ਜਾ ਕੇ ਜਲ ਚੜਾਉਂਦੇ ਹਾਂ, ਕਿਸ਼ਨ ਜੀ ਦੀ ਪ੍ਰਿਯ ਗਊ ਮਾਤਾ ਹੈਗੀ ਹੈ, ਤੇ ਲੇਕਿਨ ਅਸੀਂ ਹਿੰਦੂ ਧਰਮ ਦੇ ਲੋਕ ਕਿੰਨੇ ਇਹ ਚੀਜ਼ ਵੇਖ ਕੇ ਵੀ ਜਿਹੜਾ ਅਣਗਹਿਲੀ ਕਰਕੇ ਸਿੱਧਾ ਨਿਕਲ ਜਾਂਦੇ ਨੇ। ਅੱਜ ਤੁਸੀਂ ਦੇਖ ਸਕਦੇ ਹੋ, ਇਹ ਇਸ ਪ੍ਰੋਟੈਸਟ ਦੀ ਅਪੀਲ ਕਾਫੀ ਦੇਰ ਪਹਿਲਾਂ ਕੀਤੀ ਗਈ ਸੀਗੀ ਤੇ ਅੱਜ ਕਿੰਨੇ ਕੁ ਹਿੰਦੂ ਸੰਗਠਨ ਜਾਂ ਫਿਰ ਕਿੰਨੇ ਲੋਕ ਸਾਡੇ ਨਾਲ ਬੈਠੇ ਨੇ। ਇਹ ਮੈਂ ਕਹਾਂਗਾ ਵੀ ਸਿਰਫ ਔਰ ਸਿਰਫ ਇਹ ਚੀਜ਼ ਦਿਲੋਂ ਹੋਣੀ ਚਾਹੀਦੀ ਹੈ ਵੀ ਅਸੀਂ ਉਸ ਗਊ ਮਾਤਾ ਵਾਸਤੇ ਕੁਝ ਕਰਨਾ ਹੈ। ਮੇਰਾ ਵੀ ਕਾਰੋਬਾਰ ਹੈ, ਸਾਰੇ ਜਿਹੜੇ ਬੈਠੇ ਉਹਨਾਂ ਦਾ ਵੀ ਕਾਰੋਬਾਰ ਹੈਗਾ ਵਾ, ਲੇਕਿਨ ਇੱਕ ਜਨੂੰਨ ਹੈ ਵੀ ਗਊ ਮਾਤਾ ਨੂੰ ਉਹਨਾਂ ਦਾ ਇਨਸਾਫ ਮਿਲੇ ਤੇ ਇਸ ਭੈਣ ਨੂੰ ਜਿਹੜਾ ਇਨਸਾਫ ਮਿਲੇ, ਗਊਆਂ ਨੂੰ ਸ਼ੈਲਟਰ ਮਿਲਣਾ ਜ਼ਰੂਰੀ ਹੈ।
ਪਰ ਡਾਕਟਰ ਸਾਹਿਬ, ਅਸੀਂ ਦੇਖਿਆ ਵੀ ਹਿੰਦੂ ਖਾਸ ਕਰਕੇ ਜਿਹੜੇ ਸਾਡੇ ਵੀਰ ਨੇ ਹਮੇਸ਼ਾ ਨਾਅਰਾ ਲਾਉਂਦੇ ਨੇ ਵੀ ਗਊ ਮਾਤਾ ਹਮਾਰੀ ਮਾਤਾ ਵਾ, ਪਰ ਅਸੀਂ ਦੇਖਿਆ ਵੀ ਅੱਜ ਜਿਹੜਾ ਤੁਹਾਡਾ ਇਹ ਪੰਡਾਲ ਮੈਂ ਕਹਿ ਸਕਦਾ ਜਿਹੜਾ ਲਾਇਆ ਬਿਲਕੁਲ ਖਾਲੀ ਆ, ਗਿਣਤੀ ਦੇ 15 ਕੁ ਪਰਿਵਾਰ ਹੋਣਗੇ ਜਾਂ 15-20 ਬੰਦੇ ਹੋਣਗੇ। ਅੱਜ ਕਿੱਥੇ ਗਿਆ ਹਿੰਦੂ ਸੰਗਠਨ? ਅੱਜ ਜਿਹੜੇ ਵੱਡੇ ਵੱਡੇ ਜਿਹੜੇ ਦਾਅਵੇ ਕਰਦੇ ਸੀ, ਗਊ ਮਾਤਾ ਦੀਆਂ ਨਾਅਰੇ ਲਾਉਂਦੇ ਸੀ, ਅੱਜ ਕਿਸੇ ਵੀ ਕੋਈ ਵੇਖਣ ਨੂੰ ਮਿਲਣੇ ਨਹੀਂ ਆਇਆ।
ਦੇਖੋ ਸਰ, ਮੈਂ ਤੇ ਇੱਕੋ ਹੀ ਗੱਲ ਕਵਾਂਗਾ, ਆਪਣਾ ਕਰਮ ਕਰਨਾ ਚਾਹੀਦਾ। ਅਸੀਂ ਉਸ ਕਰਮ ਤੇ ਚੱਲ ਰਹੇ ਹਾਂ। ਜਿੰਨਾ ਸਾਡੇ ਕੋਲ ਲੜਾਈ ਹੋ ਸਕੇਗੀ ਸਰਕਾਰ ਨਾਲ ਅਸੀਂ ਲੜਾਂਗੇ। ਹੁਣ ਵੀ ਅਸੀਂ ਲੜ ਰਹੇ ਹਾਂ, ਅੱਗੇ ਵੀ ਲੜਦੇ ਰਵਾਂਗੇ। ਅਸੀਂ ਪਹਿਲਾਂ ਵੀ 2019 ਚ ਪ੍ਰੋਟੈਸਟ ਕਰਕੇ ਇੱਕ ਅੰਮ੍ਰਿਤਸਰ ਹਲਕੇ ਦੇ ਵਿੱਚ, ਵੈਸਟ ਹਲਕੇ ਦੇ ਵਿੱਚ ਗਊਸ਼ਾਲਾ ਖੁਲਵਾਈ ਸੀ ਤੇ ਹੁਣ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀਆਂ ਬਾਕੀ ਗਊਆਂ ਵਾ ਉਹਨਾਂ ਨੂੰ ਵੀ ਸ਼ੈਲਟਰ ਕੀਤਾ ਜਾਏ ਤੇ ਪੰਜਾਬ ਸਰਕਾਰ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ ਕਿ ਕਰੀਬ ਜਿਹੜੀ 550 ਗਊਸ਼ਾਲਾ ਪੂਰੇ ਪੰਜਾਬ ਦੇ ਵਿੱਚ ਖੁੱਲ੍ਹਣੀ ਸੀ ਉਹ ਖੋਲ੍ਹੀ ਜਾਏ, ਤਾਂ ਕਿ ਇਹੋ ਜਿਹੇ ਹਾਦਸੇ ਜਿਹੜੇ ਆ ਪੰਜਾਬ ਦੀ ਜਨਤਾ ਦੇ ਨਾਲ ਨਾ ਹੋਣ ਤੇ ਗਊਆਂ ਵੀ ਸੁਰੱਖਿਅਤ ਰਹਿਣ। ਸਾਡੀ ਪੂਜਨੀਯ ਹੈ ਤੇ ਸਾਨੂੰ ਬਹੁਤ ਠੇਸ ਪਹੁੰਚਦੀ ਹੈ ਜਦੋਂ ਅਸੀਂ ਦੇਖਦੇ ਹਾਂ ਕੂੜਾ ਖਾਂਦੇ।
ਪਰ ਡਾਕਟਰ ਸਾਹਿਬ, ਗੱਲ ਕਰੀਏ, ਇਹ ਇਕੱਲਾ ਪਰਿਵਾਰ ਨਹੀਂ ਹੈ ਜਿਹੜਾ ਕਿ ਇਸ ਤਰ੍ਹਾਂ ਐਕਸੀਡੈਂਟ ਹੋਣ ਦੇ ਕਾਰਨ ਜਿਹੜਾ ਕਿ ਪਰਿਵਾਰ ਦੀ ਜਾਨ ਗਈ ਆ। ਅਸੀਂ ਦੇਖਿਆ ਜਦੋਂ ਜੀਟੀ ਰੋਡ ਤੇ ਹਾਈਵੇ ਤੇ ਜਾਂਦੇ ਆ, ਉੱਥੇ ਵੀ ਕਈ ਗਾਂ ਆਵਾਰਾ ਅੱਗੇ ਆ ਜਾਂਦੀਆਂ ਨੇ, ਜਿਹੜਾ ਕਿ ਗੱਡੀ ਹਾਦਸਾਗ੍ਰਸਤ ਹੋ ਜਾਂਦੀ ਆ, ਕਈ ਲੋਕਾਂ ਦੀ ਜਾਨ ਚਲ ਜਾਂਦੀ ਆ। ਸਰਕਾਰ ਨੂੰ ਇਹਦੇ ਬਾਰੇ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਸਰ, ਸਰਕਾਰ ਨੂੰ ਇੱਕੋ ਅਪੀਲ ਹੈ ਕਿ ਜੇ ਤੁਸੀਂ ਗਵਰਨਮੈਂਟ ਪਬਲਿਕ ਕੋਲੋਂ ਕੁਝ ਲੈ ਰਹੇ ਹੋ ਤੇ ਪਬਲਿਕ ਨੂੰ ਦਵੋ ਵੀ। ਤੁਸੀਂ ਸਿਰਫ ਆਪਣੀਆਂ ਕੋਠੀਆਂ ਨਾ ਬਣਾਓ, ਆਪਣੇ ਜਿਹੜੀ ਹੈ ਸਰਕਾਰ ਨਾ ਚਲਾਓ। ਪੋਲੀਟੀਕਲ ਦੇ ਵਿੱਚ ਤੁਸੀਂ ਬੋਰਡ ਵੇਖ ਲਓ, ਭਗਵੰਤ ਮਾਨ ਜੀ ਨੇ ਉਹ ਵੇਖੋ ਇੱਕ ਬੋਰਡ ਲੱਗਾ ਹੋਇਆ, ਕਿੰਨੇ ਹਜ਼ਾਰਾਂ ਕਰੋੜਾਂ ਰੁਪਈਆ ਤੁਸੀਂ ਆਪਣੇ ਬੋਰਡਾਂ 'ਤੇ ਖਰਚੀ ਜਾ ਰਹੇ ਹੋ ਤੇ ਕੀ ਹੈ ਸੜਕਾਂ ਦੇ ਉੱਪਰ ਤੁਹਾਨੂੰ ਗਊਆਂ ਘੁੰਮਦੀਆਂ ਅਜੇ ਤੱਕ ਨਜ਼ਰ ਨਹੀਂ ਆ ਰਹੀਆਂ। ਜੇ ਅੰਮ੍ਰਿਤਸਰ ਦੇ ਵਿੱਚ ਜੇ ਅਸੀਂ ਗੱਲ ਕਰੀਏ ਤੇ ਇਸ ਟਾਈਮ ਜਿਹੜਾ 10 ਕਰੋੜ ਰੁਪਈਆ ਕਰੀਬ ਕਰੀਬ ਪਿਆ ਹੋਏਗਾ ਤੇ ਤੁਸੀਂ ਪੂਰੇ ਪੰਜਾਬ ਦੇ ਜਿਹੜੇ ਜ਼ਿਲ੍ਹੇ ਆ ਤੁਸੀਂ ਉਹਨਾਂ ਨੂੰ ਕਾਊਂਟ ਕਰ ਲਓ ਤੇ ਉਹਨਾਂ ਨੂੰ ਕੈਲਕੂਲੇਟ ਕਰ ਲਓ ਵੀ 2017 ਤੋਂ ਲੈ ਕੇ ਹੁਣ ਤੱਕ ਕਿੰਨੀ ਕਲੈਕਸ਼ਨ ਹੋ ਚੁੱਕੀ ਹੋਏਗੀ, 2024 ਚੱਲਦਾ ਪਿਆ।
ਡਾਕਟਰ ਸਾਹਿਬ, ਮੰਗ ਕੀ ਹੈ ਤੁਹਾਡੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਸਰਕਾਰ ਅਗਾੜੀ ਮੰਗ ਆ, ਕੀ ਅਪੀਲ ਕਰਨਾ ਚਾਹੋਗੇ? ਪਰਿਵਾਰ ਨੂੰ ਕਿਸ ਤਰ੍ਹਾਂ ਦਾ ਸਹਾਇਤਾ ਮਿਲਣੀ ਚਾਹੀਦੀ ਆ, ਪਰਿਵਾਰ ਨੂੰ ਕਿਸ ਤਰ੍ਹਾਂ ਦੀ ਮੁਆਵਜ਼ਾ ਮਿਲਣਾ ਚਾਹੀਦਾ?
ਦੇਖੋ, ਪਰਿਵਾਰ ਨੂੰ ਜਿਹੜਾ ਮੁਆਵਜ਼ਾ ਹੈ ਨਾ ਉਹ ਇਹਨਾਂ ਦਾ ਹੱਕ ਹੈ। ਇਹ ਕੋਈ ਇਹਨਾਂ ਨੂੰ ਤਰਸ ਦੇ ਆਧਾਰ 'ਤੇ ਨਾ ਦਿੱਤਾ ਜਾਏ ਕੋਈ ਵੀ। ਅਸੀਂ ਸਭ ਤੋਂ ਪਹਿਲਾਂ ਇੱਕੋ ਹੀ ਚੀਜ਼ ਕਹਿੰਦੇ ਹਾਂ ਵੀ ਇਹਨਾਂ ਨੂੰ ਇਹਨਾਂ ਦਾ ਰਾਈਟ ਦਿੱਤਾ ਜਾਏ। ਇਹਨਾਂ ਦੇ ਰਾਈਟ ਦਿਵਾਉਣ ਵਾਸਤੇ ਅਸੀਂ ਇਹਨਾਂ ਨਾਲ ਬੈਠੇ ਹਾਂ ਤੇ ਇਹਨਾਂ ਨੂੰ ਇਹਨਾਂ ਦੇ ਦੋਵੇਂ ਬੱਚਿਆਂ ਦਾ ਫਿਊਚਰ ਸਿਕਿਉਰ ਕੀਤਾ ਜਾਏ, 1 ਸਾਲ ਦੀ ਗੁੜੀਆ ਦਾ ਵੀ ਕੀਤਾ ਜਾਏ, ਤਾਂ ਕਿ ਜਿਹੜੀ ਉਹਨਾਂ ਦੇ ਮਦਰ ਨੇ ਉਹ ਡਿਪੈਂਡੈਂਟ ਸੀਗੇ ਆਪਣੇ ਹਸਬੈਂਡ ਦੇ ਉੱਪਰ ਤੇ ਉਹਨਾਂ ਦੇ ਕੀ ਬੀਤ ਰਹੀ ਆ, ਸਾਨੂੰ ਪੂਰਾ ਦੁੱਖ ਹੈ। ਇਸੇ ਕਰਕੇ ਅਸੀਂ ਉਹਨਾਂ ਦੇ ਨਾਲ ਹਾਂ। ਜਿੰਨੀ ਦੇਰ ਤੱਕ ਸਾਨੂੰ ਇਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਜਿਹੜੀਆਂ ਗਊਆਂ ਨਹੀਂ ਚੁੱਕੀਆਂ ਜਾਣਗੀਆਂ, ਡੇਅਰੀਆਂ ਜਿਹੜੀਆਂ ਨਹੀਂ ਬਾਹਰ ਕੱਢੀਆਂ ਜਾਣਗੀਆਂ ਅੰਮ੍ਰਿਤਸਰ ਚੋਂ, ਉਨੀ ਦੇਰ ਤੱਕ ਅਸੀਂ ਬੈਠੇ ਹਾਂ ਇੱਥੇ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਡਾਕਟਰ ਰੋਹਨ ਮਹਿਰਾ ਜਿਹੜੇ ਕਿ ਚੇਅਰਮੈਨ ਨੇ, ਅਕਸਰ ਪਸ਼ੂ ਪ੍ਰੇਮੀ ਨੇ, ਅਕਸਰ ਜਦੋਂ ਕਿਤੇ ਗਊ ਮਾਤਾ ਦੀ ਗੱਲ ਆਉਂਦੀ ਹੈ ਡਾਕਟਰ ਸਾਹਿਬ ਸਭ ਤੋਂ ਪਹਿਲਾਂ ਖੜਦੇ ਨੇ। ਅੱਜ ਵੀ ਪਰਿਵਾਰ ਨੂੰ ਵਿਸ਼ਵਾਸ ਦਿਵਾਉਣ ਵਾਸਤੇ ਡਾਕਟਰ ਸਾਹਿਬ ਨੇ ਪੂਰੇ ਪਰਿਵਾਰ ਦੇ ਨਾਲ ਹਮਦਰਦੀ ਆ ਅਤੇ ਡਾਕਟਰ ਸਾਹਿਬ ਖੜੇ ਨੇ। ਖਾਸ ਕਰਕੇ ਉਹਨਾਂ ਨੇ ਸਰਕਾਰ ਕੋ, ਭਗਵੰਤ ਮਾਨ ਸਿੰਘ ਸਰਕਾਰ ਕੋ ਅਪੀਲ ਕੀਤੀ ਆ ਵੀ ਇਸ ਪਰਿਵਾਰ ਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਹ ਕੋਈ ਕਹਿੰਦੇ ਕੋਈ ਭੀਖ ਨਹੀਂ ਮੰਗ ਰਹੇ, ਪਰਿਵਾਰ ਦਾ ਹੱਕ ਆ।
ਠੀਕ ਹੈ ਨਾ? ਸਰਕਾਰ ਟੈਕਸ ਲੈਂਦੀ ਆ, ਗਊ ਟੈਕਸ ਲੈਂਦੀ ਆ। ਅੱਜ ਜਿਸ ਤਰ੍ਹਾਂ ਦੇ ਪਰਿਵਾਰ ਨਾਲ ਹਾਦਸੇ ਹੋ ਗਏ ਨੇ, ਪਰਿਵਾਰ ਦੀ ਜਿਹੜੇ ਕਿ ਘਰ 'ਚ ਕਮਾਉਣ ਵਾਲਾ ਮੁਖੀਆ ਸੀ, ਉਹਦੀ ਜਾਨ ਚਲ ਗਈ ਆ। ਪਿੱਛੇ ਜੋ ਛੋਟੇ ਬੱਚੇ ਨੇ, ਇੱਕ 7 ਸਾਲ ਦਾ ਬੱਚਾ ਤੇ ਇੱਕ ਬੇਟੀ ਆ ਸਾਲ ਦੀ। ਤੁਸੀਂ ਦੇਖ ਸਕਦੇ ਹੋ ਭੈਣ ਜਿਹੜੀ ਆ ਅੱਜ ਪਰਿਵਾਰ ਦੇ ਨਾਲ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੀ ਆ ਤੇ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ, ਪੁੱਛਾਂਗੇ ਕਿਉਂ ਕਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਜਿਹੜੀ ਕਿ ਜ਼ਿੰਦਗੀ ਬਤੀਤ ਕਰ ਰਹੀ ਆ, ਕਿਉਂਕਿ ਪਰਿਵਾਰ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਕਿ ਹਮਦਰਦ। ਭੈਣੇ, ਕੀ ਨਾਂ ਕੀ ਆ ਤੇ ਕੀ ਨਾਂ ਸੀ ਭਾਈ ਸਾਹਿਬ ਦਾ?
ਮੇਰਾ ਨਾਮ ਮਾਰਿਸ਼ਾ ਹੈ ਤੇ ਮੇਰੇ ਹਸਬੈਂਡ ਦਾ ਨਾਮ ਸੁਬਲ ਅਰੋੜਾ।
ਤੇ ਮੈਨੂੰ ਦੱਸੋ ਵੀ ਹਾਦਸਾ ਕਦੋਂ ਹੋਇਆ, ਕਿਹੜੀ ਤਰੀਕ ਨੂੰ ਹੋਇਆ ਸੀ ਤੇ ਕਿੰਨੇ ਵਜੇ ਦਾ ਵਕਤ ਸੀ ਇਹ ਜਿਹੜਾ?
ਸਰ, 26 ਜੂਨ ਦੇ ਦਿਨ ਰਾਤੀ 7, 8, 8:30 ਵਜੇ ਦਾ ਹਾਦਸਾ ਸੀਗਾ ਸਰ। ਗਾਂ ਅੱਗੇ ਆਉਣ ਦੇ ਨਾਲ, ਮੋਟਰਸਾਈਕਲ ਦੇ ਅੱਗੇ ਆਉਣ ਦੇ ਨਾਲ ਉਹਨਾਂ ਦਾ ਹਾਦਸਾ ਹੋਇਆ ਸੀ ਤੇ ਪੁਲਿਸ ਦੇ ਅਧਿਕਾਰੀ ਹੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਸੀਗੇ ਤੇ ਉਹਨਾਂ ਵੱਲੋਂ ਹੀ ਸਾਨੂੰ ਫੋਨ ਕਾਲ ਆਇਆ ਸੀਗਾ ਕਿ ਤੁਸੀਂ ਹਸਪੀਟਲ ਪਹੁੰਚੋ। ਬਟ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਸੀਗੀ, ਜੋ ਕਿ 39 ਸਾਲ ਸਰ।
ਉਮਰ ਕਿੰਨੀ ਸੀ ਭਾਈ ਸਾਹਿਬ ਦੀ?
2 ਜੁਲਾਈ ਨੂੰ ਉਹਨਾਂ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਸਰ।
ਘਰ 'ਚ ਇਕੱਲੇ ਸੀ ਕਮਾਉਣ ਵਾਲੇ?
ਹਾਂ, ਨਾਲ ਦੋ ਬ੍ਰਦਰ ਨੇ, ਬਟ ਉਹਨਾਂ ਦੀ ਫੈਮਿਲੀਜ਼ ਵੱਖਰੀਆਂ ਨੇ ਸਰ, ਸਾਡੀ ਫੈਮਿਲੀ ਵੱਖਰੀ ਹੈ। ਦੋ ਬੱਚੇ ਨੇ ਉਹਨਾਂ ਦੇ, ਜੋ ਕਿ 1 ਸਾਲ ਦੀ ਮੇਰੀ ਗੁੜੀਆ ਹੈ ਤੇ 7 ਸਾਲ ਦਾ ਬੇਟਾ ਹੈ ਸਰ।
ਤੇ ਹੁਣ ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਹੁੰਦਾ ਵਾ? ਕੋਈ ਘਰ 'ਚ ਮੁਖੀਆ ਨਹੀਂ ਕਮਾਉਣ ਵਾਲੇ, ਫਿਰ ਕਿੱਦਾਂ ਘਰ ਦਾ ਗੁਜ਼ਾਰਾ ਚਲਾਉਂਦੇ ਆ?
ਸਰ, ਹਜੇ ਤੇ ਚੱਲਦਾ ਪਿਆ, ਬਟ ਅੱਗੇ ਮੁਸ਼ਕਲ ਹੈ ਸਰ।
ਕੀ ਮੰਗ ਕਰਦੇ ਹੋ?
ਸਾਡਾ ਬਣਦਾ ਹੱਕ ਸਾਨੂੰ ਦਿੱਤਾ ਜਾਏ ਸਰ। ਦੇਖੋ, ਸਰਕਾਰ ਦੀ ਅਣਗਹਿਲੀ ਕਾਰਨ ਹੀ ਜੋ ਹਾਦਸਾ ਹੋਇਆ। ਅਗਰ ਉਸ ਟਾਈਮ ਤੇ ਗਾਂ ਅੱਗੇ ਨਾ ਆਉਂਦੀ, ਹੋ ਸਕਦਾ ਸੀ ਉਹ ਜੀ ਸਾਡੇ ਨਾਲ ਹੁੰਦਾ ਸਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪਰਿਵਾਰ ਦੇ ਜਿਨ੍ਹਾਂ ਦੇ ਘਰ ਦੇ ਮੁਖੀਆ ਦੀ ਜਾਨ ਚਲੀ ਗਈ ਆ ਉਸ ਹਾਦਸੇ ਕਰਕੇ, ਉਹਨਾਂ ਨੇ ਸਰਕਾਰ ਕੋਲ ਮੰਗ ਕੀਤੀ ਹੈ ਵੀ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਕਿ ਛੋਟੇ ਛੋਟੇ ਬੱਚੇ ਨੇ ਪਰਿਵਾਰ ਵਿੱਚ, ਉਹਨਾਂ ਦਾ ਫਿਊਚਰ ਜਿਹੜਾ ਸਿਕਿਉਰ ਕੀਤਾ ਜਾਵੇ। ਤੇ ਗੱਲਬਾਤ ਕਰਾਂਗੇ ਹਨੀ ਮਹਿਰਾ, ਜਿਹੜੇ ਕਿ ਅਕਸਰ ਸਮਾਜ ਦੀਆਂ ਗੱਲਾਂ ਕਰਦੇ ਨੇ ਸਕੇ ਕਾਉਸਾਸ ਦੇ ਨਾਲ। ਕਿਸ ਤਰ੍ਹਾਂ ਦੇ ਦਿਓ ਭੈਣ ਜੀ, ਅੱਜ ਤੁਸੀਂ ਪਰਿਵਾਰ ਦੇ ਨਾਲ ਹੋ, ਅਸੀਂ ਦੇਖਿਆ ਸਰਕਾਰ ਦੇ ਨੁਮਾਇੰਦਾ ਨਹੀਂ ਪਹੁੰਚਿਆ ਕੋਈ, ਗਊ ਮਾਤਾ ਜੀ ਹਮੇਸ਼ਾ ਲੋਕ ਨਾਅਰੇ ਲਾਉਂਦੇ ਨੇ, ਕੀ ਕਹਿਣਾ ਚਾਹੋਗੇ?
ਸਰ ਦੇਖੋ, ਸਾਨੂੰ ਇਹ ਹੈਗਾ ਕਿ ਜਿਹੜੇ ਪਰਿਵਾਰ ਇੰਨਾ ਪੀੜਿਤ ਹੈ, ਉਹਨਾਂ ਦੇ ਘਰ 'ਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ। 2 ਮਹੀਨੇ ਤੋਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ? ਅੱਜ ਕੱਲ੍ਹ ਦਾ ਟਾਈਮ ਇਸ ਤਰ੍ਹਾਂ ਦਾ ਹੈ ਕਿ ਜਿੰਨੇ ਵੀ ਮਤਲਬ ਕਿ ਕਮਾਈ ਹੁੰਦੀ, ਓਨੇ ਮਤਲਬ ਕਿ ਉਹਨਾਂ ਦੇ ਖਰਚੇ ਵੀ ਹੁੰਦੇ ਨੇ। ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਬੱਚੇ ਦੇ ਸਕੂਲ ਦਾ ਖਰਚਾ ਜਾਂ ਇੱਕ ਛੋਟੀ ਬੇਬੀ ਹੈ, ਉਹਦਾ ਦੁੱਧ ਦਾ, ਹੋਰ ਇੰਨੇ ਖਰਚੇ ਹੁੰਦੇ ਨੇ। ਸਰਕਾਰ ਨੂੰ ਉਹਨੂੰ ਬਿਲਕੁਲ ਵੀ ਤਰਸ ਨਹੀਂ ਆਇਆ, ਇੱਕ ਮਾਂ 'ਤੇ ਜਾਂ ਉਹਨਾਂ ਬੱਚਿਆਂ 'ਤੇ ਤਰਸ ਨਹੀਂ ਆਇਆ ਕਿ ਉਹ ਆਪਣਾ ਗੁਜ਼ਾਰਾ ਕਿੱਦਾਂ ਕਰ ਰਹੇ ਹੋਣਗੇ। ਸਾਨੂੰ ਇਹ ਕਿ ਚਲੋ ਇਹਨਾਂ ਨੂੰ ਮਤਲਬ ਕਿ ਉਹਨਾਂ ਬੱਚਿਆਂ ਦਾ ਫਿਊਚਰ ਜਿਹੜਾ ਉਹ ਸਿਕਿਉਰ ਹੋ ਜਾਏ। ਆਪਾਂ ਜਿੱਥੋਂ ਤੱਕ ਹੋ ਸਕਦੇ ਇਹਨਾਂ ਦੀ ਪੂਰੀ ਹੈਲਪ ਕਰਾਂਗੇ, ਇਹਨਾਂ ਦੀ ਮਤਲਬ ਕਿ ਮੰਗਾਂ ਪੂਰੀਆਂ ਹੋਣ 'ਚ। ਔਰ ਦੂਸਰਾ ਹੈਗਾ ਕਿ ਜਿਹੜੇ ਜਿਨ੍ਹਾਂ ਨਾਲ ਐਕਸੀਡੈਂਟ ਹੁੰਦਾ ਗਊ ਮਾਤਾ, ਠੀਕ, ਇਨਸਾਨਾਂ ਦੀ ਤੇ ਜਾਨ ਜਾਂਦੀ ਜਾਂਦੀ ਹੈ, ਨਾਲ ਬਹੁਤ ਸਾਰੇ ਗਊ ਮਾਤਾ ਨੇ ਜਿਹੜੇ ਜ਼ਖਮੀ ਹੁੰਦੇ ਨੇ ਜਾਂ ਉਹਨਾਂ ਦੀਆਂ ਜਾਨਾਂ ਜਾਂਦੀਆਂ ਨੇ, ਸਾਨੂੰ ਉਹਨਾਂ ਦਾ ਵੀ ਦਰਦ ਹੈ। ਸਾਡੀ ਜਿਹੜੀ NGO, ਸਾਡਾ ਜਿਹੜਾ ਰਾਸ਼ਟਰੀ ਗਊ ਰਕਸ਼ਾ ਮਹਾਸੰਘ ਹੈ, ਉਹ ਗਊਆਂ ਦੀ ਸੇਵਾ ਕਰਦਾ ਹੈ। ਉਹਨਾਂ ਨੂੰ ਜਿਹੜੀਆਂ ਬਿਮਾਰ ਗਊਆਂ ਹੁੰਦੀਆਂ, ਉਹਨਾਂ ਦਾ ਟਰੀਟਮੈਂਟ ਕਰਦਾ, ਜਿਨ੍ਹਾਂ ਦੀ ਐਕਸੀਡੈਂਟ ਹੋ ਜਾਂਦੇ ਨੇ।
ਉਹਨਾਂ ਦੇ ਟਰੀਟਮੈਂਟ ਕਰਦੇ ਆਪਾਂ। ਸਾਨੂੰ ਓਨਾ ਹੀ ਜਿੰਨਾ ਇਨਸਾਨਾਂ ਦਾ ਦਰਦ ਹੈ, ਓਨਾ ਹੀ ਗਊ ਮਾਤਾ ਦਾ ਦਰਦ ਹੈ ਅਤੇ ਉਹਨਾਂ ਦਾ ਦਰਦ ਸਾਨੂੰ ਮਹਿਸੂਸ ਹੁੰਦਾ ਹੈ ਅਤੇ ਅਸੀਂ ਉਹਨਾਂ ਲਈ ਇੱਕ ਮਤਲਬ ਕਿ ਚਾਹੁੰਦੇ ਹਾਂ ਸਰਕਾਰ ਜਾਂ ਤਾਂ ਮਤਲਬ ਕਿ ਉਹਨਾਂ ਨੂੰ ਇੱਕ ਸ਼ੈਲਟਰ ਦੇਵੇ ਔਰ ਦੂਸਰਾ ਜਿਹੜੀਆਂ ਡੇਅਰੀਆਂ ਨੇ, ਜਿਹੜੇ ਉਹਨਾਂ ਨੂੰ ਬਾਹਰ ਛੱਡਦੇ ਨੇ ਕੂੜਾ ਕਰਕਟ ਖਾਣ ਵਾਸਤੇ, ਉਹਨਾਂ ਨੂੰ ਜਿਹੜਾ ਆ ਸ਼ਹਿਰ ਤੋਂ ਬਾਹਰ ਕੱਢਿਆ ਜਾਵੇ ਜਾਂ ਉਹਨਾਂ ਨੂੰ ਸੀਲ ਕੀਤਾ ਜਾਵੇ, ਤਾਂ ਕਿ ਉਹ ਮਤਲਬ ਕਿ ਬਾਅਦ 'ਚੋਂ ਫਿਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਐਕਸੀਡੈਂਟ ਨਾ ਹੋਵੇ ਅਤੇ ਕਿਸੇ ਦੀ ਜਾਨ ਨਾ ਜਾਵੇ, ਨਾ ਹੀ ਗਊ ਮਾਤਾ ਦੀ ਜਾਨ ਜਾਵੇ ਔਰ ਨਾ ਹੀ ਕਿਸੇ ਇਨਸਾਨ ਦੀ ਜਾਨ ਜਾਵੇ।
ਠੀਕ ਹੈ, ਮੈਨੂੰ ਦੱਸੋ ਵੀ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ, ਹੁਣ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਵਾ ਆ ਕੇ ਤੁਹਾਨੂੰ ਮਿਲਣ ਆਇਆ ਵਾ, ਕੋਈ ਤੁਹਾਨੂੰ ਆਸ਼ਵਾਸਨ ਦਵਾਇਆ ਕਿ ਨਹੀਂ ਦਵਾਇਆ? ਜੇਕਰ ਨਹੀਂ ਆਸ਼ਵਾਸਨ ਦਵਾਉਂਦਾ ਤੇ ਕਿੰਨੇ ਚਿਰ ਤੱਕ ਜਿਹੜੀ ਭੁੱਖ ਹੜਤਾਲ ਚੱਲੇਗੀ?
ਸਰ, ਹਜੇ ਤੱਕ ਤੇ ਕੋਈ ਨਹੀਂ ਆਇਆ। ਇੱਕ ਦੋ ਪੁਲਿਸ ਵਾਲੇ ਆਏ ਸੀਗੇ ਤੇ ਹਜੇ ਤੱਕ ਤੇ ਕੋਈ ਵੀ ਨਹੀਂ ਆਇਆ। ਲੇਕਿਨ ਇਹ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਅਸੀਂ ਇੱਥੋਂ ਉੱਠਣ ਵਾਲੇ ਨਹੀਂ ਆ। ਪਹਿਲੇ ਵੀ ਅਸੀਂ ਇਹ ਭੁੱਖ ਹੜਤਾਲ ਕਰ ਚੁੱਕੇ ਹਾਂ, ਪਰ ਇੱਕ ਦੋ ਵਾਰੀ ਉਹਨਾਂ ਨੇ ਕੀ ਹੈ ਕਿ ਮਤਲਬ ਕਿ ਕਹਿ ਦਿੱਤਾ ਹੈ, ਗੱਡੀਆਂ ਲੈ ਆਏ ਆ ਜੀ, ਆਪਾਂ ਚੁੱਕਣ ਚੱਲੇ ਹਾਂ, ਇੱਕ ਦੋ ਗਊਆਂ ਚੁੱਕ ਲਈਆਂ, ਬਾਅਦ 'ਚ ਫਿਰ ਉੱਥੇ ਲੋਹਗੜ੍ਹ ਗਊਸ਼ਾਲਾ ਦੇ ਬਾਹਰ ਉਹੀ ਹਾਲ ਹੈ। ਪਰ ਹੁਣ ਅੱਜ ਆਪਾਂ ਉਦੋਂ ਤੱਕ ਬੈਠੇ ਰਵਾਂਗੇ ਜਦੋਂ ਤੱਕ ਪੂਰੀ ਕਾਰਵਾਈ ਨਹੀਂ ਹੋਏਗੀ, ਗਊਆਂ ਸਾਰੀਆਂ ਚੁੱਕੀਆਂ ਜਾਣਗੀਆਂ ਔਰ ਡੇਅਰੀਆਂ ਜਿਹੜੀਆਂ ਸੀਲ ਹੋਣਗੀਆਂ। ਉਦੋਂ ਤੱਕ ਭਾਵੇਂ ਸਾਨੂੰ 2 ਦਿਨ ਲੱਗ ਜਾਣ, ਭਾਵੇਂ 4 ਦਿਨ ਲੱਗ ਜਾਣ, ਆਪਾਂ ਇੱਥੇ ਹੀ ਬੈਠੇ ਰਵਾਂਗੇ ਉਨੀ ਦੇਰ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਹਨੀ ਮਹਿਰਾ ਦੇ ਨਾਲ, ਜਿਹੜਾ ਕਿ ਗਊ ਰਕਸ਼ਾ ਸ਼ਰਮਲ ਦੇ ਪ੍ਰਧਾਨ ਨੇ ਮਹਿਤਾ, ਤੇ ਇਹਨਾਂ ਵੱਲੋਂ ਹਮੇਸ਼ਾ ਹੀ ਗਊ ਮਾਤਾ ਦੀ ਗੱਲਬਾਤ ਕੀਤੀ ਜਾਂਦੀ ਆ ਤੇ ਹਮੇਸ਼ਾ ਹੱਕ ਦੇ ਵਾਸਤੇ। ਅੱਜ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਉਹਨਾਂ ਨੇ ਸਰਕਾਰ ਦੇ ਖਿਲਾਫ ਜਿਹੜੀ ਕਿ ਇੱਕ ਮੋਰਚਾ ਖੋਲ੍ਹਿਆ ਗਿਆ ਵਾ ਅਤੇ ਭੁੱਖ ਹੜਤਾਲ ਤੇ ਬੈਠੇ ਨੇ। ਉਹਨਾਂ ਕਿਹਾ ਵੀ ਜਿੰਨੇ ਚਿਰ ਸਰਕਾਰ ਇਹਨਾਂ ਦੀ ਮੰਗਾਂ ਨਹੀਂ ਮੰਨੂਗੀ, ਓਨਾ ਚਿਰ ਤੇ ਜਿਹੜੀ ਆ ਭੁੱਖ ਹੜਤਾਲ ਚੱਲਦੀ ਰਹੇਗੀ। ਹੁਣ ਦੇਖਣਾ ਹੋਵੇ ਕਿ ਸਰਕਾਰ ਦਾ ਕੋਈ ਪ੍ਰਸ਼ਾਸਨ ਅਧਿਕਾਰੀ ਕਦੋਂ ਤੱਕ ਆਉਂਦਾ ਤੇ ਇਹਨਾਂ ਜਿਹੜੀਆਂ ਮੰਗਾਂ ਨੇ ਉਹ ਕਦੋਂ ਤੱਕ ਮੰਗਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।